ਇੱਕ ਖਬਰ ਜਿਹੜੀ ਹੈ ਅੰਦਰੋਂ ਅੰਦਰੀ ਪਾਰਟੀ ਤੋਂ ਬਾਹਰ ਨਿਕਲਦੀ ਹੈ, ਤਾਂ ਉਹ ਇਹ ਖਬਰ ਹੈ ਕਿ ਚਰਨਜੀਤ ਚੰਨੀ ਸੀਐਮ ਦਾ ਚਿਹਰਾ ਹੋ ਸਕਦੇ ਆ, ਪ੍ਰਤਾਪ ਸਿੰਘ ਬਾਜਵਾ ਉਹ ਵੀ ਸੀਐਮ ਦਾ ਚਿਹਰਾ ਹੋ ਸਕਦੇ ਆ। ਜਦੋਂ ਅਜਿਹੀਆਂ ਖਬਰਾਂ ਆ ਰਹੀਆਂ ਹੋਣ ਤਾਂ ਕਿਤੇ ਨਾ ਕਿਤੇ ਉਹਨਾਂ ਧੜਿਆਂ ਦੇ ਵਿੱਚ ਕਿਤੇ ਘਬਰਾਹਟ ਨਜ਼ਰ ਆ ਰਹੀ ਹੈ, ਚਾਹੇ ਉਹ ਰਾਜਾ ਵੜਿੰਗ ਦਾ ਧੜਾ ਹੈ। ਰਾਹੁਲ ਗਾਂਧੀ ਨੂੰ ਇੰਟਰਵੀਨ ਕਰਨਾ ਪੈਣਾ, ਕਿਉਂਕਿ ਇਹ ਜਿਹੜੇ ਕਾਂਗਰਸੀ ਹੈ ਇਹ ਬੰਦੇ ਨਹੀਂ ਬਣ ਸਕਦੇ।
ਸੋ ਬਹੁਤ ਵੱਡੇ ਚਿਹਰੇ ਨੇ ਪੰਜਾਬ ਦੇ ਵਿੱਚ, ਸੀਐਮ ਦੀ ਦੌੜ ਵਿੱਚ ਵੀ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣਨ ਦੀ ਦੌੜ ਵਿੱਚ ਵੀ ਨੇ।
ਲੱਗਦਾ ਨਹੀਂ ਕਿ ਕਾਂਗਰਸ ਹਾਈ ਕਮਾਂਡ ਅਜਿਹਾ ਕੁਝ ਕਰੇਗੀ। ਕਾਂਗਰਸ ਹਾਈ ਕਮਾਂਡ ਤਾਂ ਕਦੇ ਵੀ ਅਜਿਹੇ ਪੱਤੇ ਨਹੀਂ ਖੋਲਦੀ। ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਦੇ ਦਿੱਤੇ ਹੁੰਦੇ ਆ, ਚਿਹਰੇ ਅਨਾਉਂਸ ਕਰ ਦਿੱਤੇ ਹੁੰਦੇ ਆ, ਤੇ ਕਾਂਗਰਸ ਅਜੇ ਸੋਚ ਰਹੀ ਹੁੰਦੀ ਹੈ ਕਿ ਅਸੀਂ ਆਪਣੇ ਉਮੀਦਵਾਰ ਉਤਾਰਨੇ ਕਿਹੜੇ। ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਚਰਨਜੀਤ ਚੰਨੀ ਜਾਂ ਹੋਰ ਕਿਹੜੇ ਵਿਅਕਤੀ ਜਿਹੜੇ ਵੱਡੇ ਚਿਹਰਿਆਂ ਦੇ ਵਿੱਚ ਜਿਹੜੇ ਆ ਕਿਹੜੇ ਆ ਸਕਦੇ ਆ, ਰਾਣਾ ਗੁਰਜੀਤ, ਫਿਰ ਸੁਖਜਿੰਦਰ ਰੰਧਾਵਾ, ਜਿਨ੍ਹਾਂ ਦਾ ਹੁਣ ਫਿਰ ਜ਼ਿਕਰ ਆ ਗਿਆ ਕਿ ਮੁੱਖ ਮੰਤਰੀ ਲਈ ਇਹਨਾਂ ਦਾ ਨਾਂ ਹਾਈ ਕਮਾਂਡ ਵੱਲੋਂ ਪੇਸ਼ ਕੀਤਾ ਗਿਆ ਸੀ, ਪਰ ਐਜ਼ ਏ ਚਰਨਜੀਤ ਚੰਨੀ ਲੈ ਆਂਦਾ। ਪਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸੂਤਰਾਂ ਦੇ ਹਵਾਲੇ ਨਾਲ ਸਾਡੇ ਕੋਲ ਖਬਰ ਆ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਉਹ ਕਾਂਗਰਸ ਦੇ ਪ੍ਰਧਾਨ ਹੋ ਸਕਦੇ ਆ।
ਸੋ ਕਲੇਸ਼ ਬੇਦੀ ਸਾਹਿਬ, ਇਹ ਕਲੇਸ਼ ਖਤਮ ਕਿਵੇਂ ਹੋਵੇਗਾ?
ਕਾਂਗਰਸ ਦੀ ਗੱਲ ਕਰਨਗੇ, ਆਪਣੀ ਗੱਲ ਨਹੀਂ। ਰਾਜਾ ਵੜਿੰਗ ਆਪਣੀ ਗੱਲ ਨਾ ਕਰੇ, ਸੁਖਜਿੰਦਰ ਰੰਧਾਵਾ ਆਪਣੀ ਗੱਲ ਨਾ ਕਰੇ, ਰਾਣਾ ਗੁਰਜੀਤ ਨਾ ਕਰੇ, ਪ੍ਰਤਾਪ ਸਿੰਘ ਬਾਜਵਾ ਨਾ ਕਰੇ, ਚਰਨਜੀਤ ਚੰਨੀ ਨਾ ਕਰੇ। ਹੁਣ ਜਦੋਂ ਤੋਂ ਇਹ ਵੱਡੇ ਚਿਹਰੇ ਆ ਗਏ ਤਾਂ ਇਹਨਾਂ ਵੱਡੇ ਚਿਹਰਿਆਂ ਨੇ ਲੋਕਾਂ ਨੂੰ ਆਪਣੇ ਨਾਲ ਜੋੜਨਾ ਸ਼ੁਰੂ ਕੀਤਾ। ਇਹ ਕਾਂਗਰਸ ਨੂੰ ਛੱਡ ਕੇ ਪ੍ਰਤਾਪ ਸਿੰਘ ਬਾਜਵਾ ਦੇ ਹੋ ਗਏ, ਚਰਨਜੀਤ ਚੰਨੀ ਦੇ ਹੋ ਗਏ, ਵੜਿੰਗ ਦੇ ਹੋ ਗਏ। ਇਸੇ ਕਰਕੇ ਅੱਜ ਕਾਂਗਰਸ ਦਾ ਇਹ ਹਾਲ ਹੈ ਕਿ ਕਾਂਗਰਸ ਜਿਹੜੀ ਆ ਬਿਖਰੀ ਨਜ਼ਰ ਆਉਂਦੀ।
ਵੀ ਕਾਂਗਰਸ ਪੰਜਾਬ ਦੇ ਧਰਾਤਲ ਦੇ ਵਿੱਚ ਦੋ ਹਜ਼ਾਰ ਸਤਾਈ ਲਈ ਦਮਖਮ ਭਰਦੀ ਹੈ, ਲੇਕਿਨ ਆਖਰ ਸ਼ੋਰ ਨੂੰ ਰੋਕ ਕੌਣ ਰਿਹਾ?
ਤੁਸੀਂ ਇੱਥੇ ਸਵਾਲ ਕੀਤਾ ਕਿ ਕਾਂਗਰਸ ਨੂੰ ਰੋਕ ਕੌਣ ਰਿਹਾ? ਕਾਂਗਰਸ ਨੂੰ ਰੋਕ ਰਿਹਾ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਜਦੋਂ ਸੱਤਾ ਵਿੱਚ ਪਾਰਟੀਆਂ ਹੋਣ ਉਹਨਾਂ ਕੋਲ ਏਜੰਸੀਆਂ ਦੇ ਸੋਰਸ ਹੁੰਦੇ ਆ। ਭਗਵੰਤ ਮਾਨ ਦੇ ਕੋਲੇ ਅਜਿਹੀ ਖਬਰ ਜ਼ਰੂਰ ਮਿਲੀ ਹੈਗੀ ਆ ਕਿ ਕਾਂਗਰਸ ਆ ਸਕਦੀ ਹੈ, ਕਾਂਗਰਸ ਕੋਲੇ ਓਪਰਚੁਨਿਟੀ ਹੈ, ਪਰ ਕਾਂਗਰਸ ਨੂੰ ਕਾਂਗਰਸ ਦੇ ਹੀ ਲੋਕ ਜਿਹੜੇ ਆ ਉਹ ਰੋਕਦੇ ਨਜ਼ਰ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੇ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ, ਇੱਥੇ ਹੀ ਬਸ ਨਹੀਂ ਬਲਕਿ ਚਰਨਜੀਤ ਸਿੰਘ ਚੰਨੀ ਜੋ ਕਿ ਸਾਬਕਾ ਸੀਐਮ ਪੰਜਾਬ ਰਹਿ ਚੁੱਕੇ ਨੇ, ਉਹਨਾਂ ਦੇ ਇੱਕ ਬਿਆਨ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਤੇ ਜਾਤੀ ਆਧਾਰਿਤ ਨੂੰ ਦਰਸਾ ਦਿੱਤਾ ਹੈ। ਸੋ ਇਸ ਨੂੰ ਲੈ ਕੇ ਇੱਕ ਵਿਸ਼ੇਸ਼ ਬੈਠਕ, ਮੈਨੂੰ ਐ ਲੱਗਦਾ ਵੀ ਜਿਵੇਂ ਕਾਂਗਰਸ ਦੇ ਉਹ ਚਿਹਰੇ ਜਿਹੜੇ ਸੀਐਮ ਦੀ ਦੌੜ ਵਿੱਚ ਸਨ, ਉਹਨਾਂ ਨੂੰ ਦਿੱਲੀ ਹਾਈ ਕਮਾਂਡ ਨੇ ਬੁਲਾ ਲਿਆ ਤੇ ਇੱਕ ਵਿਸ਼ੇਸ਼ ਬੈਠਕ ਜਿਹੜੀ ਰਾਹੁਲ ਦੇ ਨਾਲ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਕੀ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਕੌਣ ਪ੍ਰਧਾਨ ਹੋਵੇਗਾ ਤੇ ਕੌਣ ਸੀਐਮ ਦਾ ਚਿਹਰਾ ਹੋਵੇਗਾ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਕੰਵਰ ਬੇਦੀ ਜੀ। ਅੱਜ ਇੱਕ ਵਿਸ਼ੇਸ਼ ਬੈਠਕ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ, ਇਸ ਬੈਠਕ ਦੇ ਕੀ ਮਾਇਨੇ ਨੇ ਤੇ ਆਖਰ ਇਸ ਬੈਠਕ ਕਿਉਂ ਬੁਲਾਈ ਗਈ ਹੈ?
ਇਹ ਬੈਠਕ ਤਾਂ ਜਿਹੜੀ ਹੈ ਕਿ ਸਰਸਰੀ ਜਿਹੜੀ ਹੈ ਬੈਠਕ ਵੀ ਹੋ ਸਕਦੀ ਹੈ, ਕਿਉਂਕਿ ਵੀਹ ਸੌ ਸਤਾਈ ਨੂੰ ਲੈ ਕੇ ਜਿਹੜੀ ਸਮੀਖਿਆ ਜਿਹੜੀ ਉਹ ਕੀਤੀ ਜਾਣੀ ਹੈ। ਪਰ ਕਾਂਗਰਸ ਦਾ ਅੰਦਰੂਨੀ ਕਲੇਸ਼ ਵਧਦਾ ਜਾ ਰਿਹਾ। ਇਸ ਕਲੇਸ਼ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਚੌਧਰ ਦੇ ਵਿੱਚ ਫਸ ਚੁੱਕੀ ਹੈ। ਕਾਂਗਰਸ ਦੇ ਬਹੁਤ ਵੱਡੇ ਚਿਹਰੇ ਨੇ, ਚਾਹੇ ਉਹ ਚਰਨਜੀਤ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ, ਰਾਜਾ ਵੜਿੰਗ ਨੇ। ਆਖਰੇ ਇਹ ਅਜਿਹੇ ਵੱਡੇ ਗੁੱਟ ਬਣ ਗਏ ਕਿ ਇਹਨਾਂ ਨੂੰ ਚੌਧਰ ਚਾਹੀਦੀ ਆ। ਇਹ ਚੌਧਰ ਦੇ ਭੁੱਖੇ ਲੋਕ ਨੇ। ਤਾਂ ਹੁਣ ਤੱਕ ਜਿਹੜੀ ਕਾਂਗਰਸ ਹੈ ਉਹ ਇੱਥੇ ਹੀ ਸਿਮਟ ਕੇ ਦਿਖਾਈ ਦੇ ਰਹੀ ਹੈ। ਪਰ ਜਿਹੜਾ ਉਹਨਾਂ ਨੂੰ ਤਲਬ ਕੀਤਾ ਗਿਆ, ਤਲਬ ਇਸ ਕਰਕੇ ਕੀਤਾ ਗਿਆ ਕਿ ਇਸ ਬੈਠਕ ਤੋਂ ਪਹਿਲਾਂ ਜਦੋਂ ਭੁਪੇਸ਼ ਬਘੇਲ ਪੰਜਾਬ ਆਉਂਦੇ ਆ ਤੇ ਉਹਨਾਂ ਨੇ ਗੱਲ ਸਪਸ਼ਟ ਤੌਰ ਤੇ ਕਹੀ ਸੀ ਕਿ ਕਾਂਗਰਸ ਬਗੈਰ ਸੀਐਮ ਦੇ ਚਿਹਰੇ ਤੋਂ ਲੜੇਗੀ। ਪਰ ਫਿਰ ਇੱਕ ਖਬਰ ਜਿਹੜੀ ਹੈ ਅੰਦਰੋਂ ਅੰਦਰੀ ਪਾਰਟੀ ਤੋਂ ਬਾਹਰ ਨਿਕਲਦੀ ਹੈ, ਤਾਂ ਉਹ ਇਹ ਖਬਰ ਹੈ ਕਿ ਚਰਨਜੀਤ ਚੰਨੀ ਸੀਐਮ ਦਾ ਚਿਹਰਾ ਹੋ ਸਕਦੇ ਆ, ਪ੍ਰਤਾਪ ਸਿੰਘ ਬਾਜਵਾ ਉਹ ਵੀ ਸੀਐਮ ਦਾ ਚਿਹਰਾ ਹੋ ਸਕਦੇ ਆ। ਜਦੋਂ ਅਜਿਹੀਆਂ ਖਬਰਾਂ ਆ ਰਹੀਆਂ ਹੋਣ ਤਾਂ ਕਿਤੇ ਨਾ ਕਿਤੇ ਉਹਨਾਂ ਧੜਿਆਂ ਦੇ ਵਿੱਚ ਕਿਤੇ ਘਬਰਾਹਟ ਨਜ਼ਰ ਆ ਰਹੀ ਹੈ, ਚਾਹੇ ਉਹ ਰਾਜਾ ਵੜਿੰਗ ਦਾ ਧੜਾ ਹੈ, ਚਾਹੇ ਪ੍ਰਗਟ ਸਿੰਘ ਦਾ ਧੜਾ ਹੈ। ਪਰ ਰਾਹੁਲ ਗਾਂਧੀ ਨੂੰ ਇੰਟਰਵੀਨ ਕਰਨਾ ਪੈਣਾ, ਕਿਉਂਕਿ ਇਹ ਜਿਹੜੇ ਕਾਂਗਰਸੀ ਹੈ ਇਹ ਬੰਦੇ ਨਹੀਂ ਬਣ ਸਕਦੇ। ਇਹ ਬੰਦੇ ਉਦੋਂ ਬਣਨਗੇ ਜਦੋਂ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਦੀ ਅਜਿਹੀ ਇਨਵੋਲਵਮੈਂਟ ਹੋਏਗੀ। ਤਾਂ ਹੋਰ ਵੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਹੋਰ ਵੀ ਨੇ, ਇਹਨਾਂ ਨੂੰ ਆਪਣੇ ਘਰ ਦੀ ਘਰੇਲੂ ਲੜਾਈ ਨੂੰ ਅੰਦਰ ਸਮੇਟਣਾ ਚਾਹੀਦਾ, ਕਿਉਂਕਿ ਜਦੋਂ ਕਾਂਗਰਸ ਦੇ ਅੰਦਰੋਂ ਅਜਿਹੀਆਂ ਗੱਲਾਂ ਬਾਹਰ ਨਿਕਲ ਕੇ ਆ ਗਈਆਂ ਹੁਣ, ਕਿਉਂਕਿ ਜਦੋਂ ਹੁਣ ਚਰਨਜੀਤ ਚੰਨੀ ਦੀ ਇੱਕ ਵੀਡੀਓ ਸਾਹਮਣੇ ਆ ਗਈ, ਉਹਦੇ ਵਿੱਚ ਉਹ ਗੱਲ ਕਹਿ ਰਹੀ ਹੈ ਕਿ ਦਲਿਤਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ, ਐਸਸੀ ਵਰਗ ਹੈ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਉਹਦੇ ਨਾਲ ਹੀ ਸੁਖਵਿੰਦਰ ਡੈਨੀ ਜਿਹੜੇ ਆ ਉਹ ਵੀ ਕਿਤੇ ਨਾ ਕਿਤੇ ਅਜਿਹੇ ਵਰਗ ਨਾਲ ਜੁੜੇ ਹੋਏ ਆ ਤੇ ਉਹਨਾਂ ਨੇ ਕੱਲ ਆਪਣੀ ਗੱਲ ਰੱਖੀ ਹੈ ਕਿ ਮਜ਼੍ਹਬੀ ਭਾਈਚਾਰੇ ਨੂੰ ਵੀ ਕਿਤੇ ਨਾ ਕਿਤੇ।
ਬੇਸਬ ਜੀ, ਤੁਸੀਂ ਗੱਲ ਚੰਨੀ ਦੀ ਗੱਲ ਕੀਤੀ, ਕਿਤੇ ਨਾ ਕਿਤੇ ਸ਼ੋਰ ਪੈ ਚੁੱਕਿਆ ਹੈ, ਅਗਾਹੂ ਸ਼ੋਰ ਪੈ ਚੁੱਕਿਆ ਵੀ ਚੰਨੀ ਸੀਐਮ ਦਾ ਚਿਹਰਾ ਹੋ ਸਕਦੇ ਨੇ।
ਬਿਲਕੁਲ, ਚਰਨਜੀਤ ਚੰਨੀ ਦੇ ਚਿਹਰੇ ਦੇ ਜੇ ਜ਼ਿਕਰ ਕਰ ਲਈਏ ਤਾਂ ਕਿਉਂਕਿ ਕਾਂਗਰਸ ਦੇ ਇਸ ਕਲੇਸ਼ ਨੂੰ ਸਮੇਟਣ ਲਈ ਕਾਂਗਰਸ ਜਿਹੜੀ ਹਾਈ ਕਮਾਂਡ ਹੈ ਉਹ ਕੁਝ ਅਜਿਹੇ ਬਦਲਾਅ ਕਰਨਾ ਚਾਹੁੰਦੀ ਹੈ। ਇਹ ਬਦਲਾਅ ਚਰਨਜੀਤ ਚੰਨੀ ਦੇ ਪੱਖ ਤੋਂ ਹੋ ਸਕਦਾ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਹੋਰ ਜ਼ਿੰਮੇਵਾਰੀ ਮਿਲ ਸਕਦੀ ਹੈ। ਤਾਂ ਤਮਾਮ ਇਹਨਾਂ ਗੱਲਾਂ ਦਾ ਜ਼ਿਕਰ ਜਦੋਂ ਕਰਦੇ ਹਾਂ ਤਾਂ ਉਹਨਾਂ ਧੜਿਆਂ ਦੇ ਵਿੱਚ ਇਹ ਗੱਲ ਇਸ ਕਰਕੇ ਉੱਭਰਦੀ ਹੈ ਕਿ ਇਹਨਾਂ ਨੂੰ ਹੀ ਪੁੱਛਿਆ ਜਾ ਰਿਹਾ, ਇਹਨਾਂ ਦੀ ਪੁੱਛ ਕੀਤੀ ਜਾ ਰਹੀ ਹੈ, ਇਹਨਾਂ ਨੂੰ ਹੀ ਹਮੇਸ਼ਾ ਵੱਡੇ ਅਹੁਦੇ ਦਿੱਤੇ ਜਾਂਦੇ ਆ, ਪਰ ਅਸੀਂ ਖੜੇ ਕਿੱਥੇ ਹਾਂ? ਕਾਂਗਰਸ ਹਾਈ ਕਮਾਂਡ ਨੂੰ ਇਸ ਢੰਗ ਨਾਲ ਇੰਟਰਵੀਨ ਕਰਨਾ ਪਏਗਾ ਕਿ ਪਹਿਲਾਂ ਤਾਂ ਤੁਸੀਂ ਆਪਣਾ ਘਰ ਦਾ ਕਲੇਸ਼ ਸਮੇਟੋ, ਫਿਰ ਕਾਂਗਰਸ ਵੀਹ ਸੌ ਸਤਾਈ ਦੇ ਵਿੱਚ ਲੜਾਈ ਨੂੰ ਲੜਨ ਨੂੰ ਲੈ ਕੇ ਆਪਣੀ ਤਿਆਰੀ ਦਿਖਾਵੇ ਕਿ ਕਿਸ ਤਰ੍ਹਾਂ ਦੀ ਤਿਆਰੀ ਹੈ। ਪਰ ਜਿਸ ਤਰ੍ਹਾਂ ਦੀ ਧੜੇਬੰਦੀ ਦਿਖਾਈ ਦੇ ਰਹੀ ਹੈ, ਮੈਨੂੰ ਲੱਗਦਾ ਨਹੀਂ ਕਿ ਕਾਂਗਰਸ ਹਾਈ ਕਮਾਂਡ ਦੇ ਨਾਲ ਬੈਠਕ ਹੈ ਜਾਂ ਰਾਹੁਲ ਅਜਿਹਾ ਕੋਈ ਦਬਕਾ ਇਹਨਾਂ ਨੂੰ ਮਾਰਨ ਜਿਸ ਦੇ ਨਾਲ ਇਹ ਬੰਦੇ ਬਣ ਸਕਣ, ਪਰ ਬੰਦੇ ਬਣਨ ਵਾਲੀ ਇਹਨਾਂ ਦੇ ਵਿੱਚ ਗੱਲ ਕੋਈ ਦਿਖਾਈ ਨਹੀਂ ਦਿੰਦੀ। ਇਸੇ ਕਰਕੇ ਕਾਂਗਰਸ ਦਾ ਕਲੇਸ਼ ਹੈ, ਉਸ ਦਾ ਫਾਇਦਾ ਜਿਹੜੀ ਆ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਚੁੱਕ ਰਹੇ।
ਸੋ ਬੇਦੀ ਸਾਹਿਬ, ਇਤਿਹਾਸ ਹੈ ਪੰਜਾਬ ਦਾ, ਕਾਂਗਰਸ ਦਾ ਕਲਚਰ ਹੈ, ਇਤਿਹਾਸ ਹੈ ਵੀ ਜਦੋਂ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਉਹੀ ਬੰਦਾ ਲਾਇਆ ਜਾਂਦਾ ਹੈ ਜਿਹਨੂੰ ਲੋਕਪ੍ਰਿਯਤਾ ਜਿਨ੍ਹਾਂ ਦੀ ਹੋਵੇ, ਜਿਹਨੂੰ ਆਸ ਹੁੰਦੀ ਹੈ ਕਾਂਗਰਸ ਨੂੰ ਵੀ ਉਹ ਵਿਅਕਤੀ ਸੀਐਮ ਤੱਕ ਪਹੁੰਚ ਸਕਦਾ ਹੈ ਜਾਂ ਸੀਐਮ ਦਾ ਚਿਹਰਾ ਸਾਨੂੰ ਦੇ ਸਕਦਾ। ਸੋ ਬਹੁਤ ਵੱਡੇ ਚਿਹਰੇ ਨੇ ਪੰਜਾਬ ਦੇ ਵਿੱਚ, ਸੀਐਮ ਦੀ ਦੌੜ ਵਿੱਚ ਵੀ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣਨ ਦੀ ਦੌੜ ਵਿੱਚ ਵੀ ਨੇ। ਕੀ ਲੱਗਦਾ ਤੁਹਾਨੂੰ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਥੋੜੇ ਦਿਨਾਂ ਦੇ ਵਿੱਚ ਉਹ ਚਿਹਰਾ ਸਾਹਮਣੇ ਆ ਸਕਦਾ ਹੈ? ਕੀ ਭਾਵੇਂ ਕਿ ਸਵਾਲੀਆ ਚਿੰਨ੍ਹ ਲਾਇਆ ਗਿਆ ਵੀ ਸੀਐਮ ਤੋਂ ਬਗੈਰ ਚਿਹਰੇ ਤੋਂ ਲੜਾਈ ਲੜੇਗੀ, ਕੀ ਸੀਐਮ ਦਾ ਚਿਹਰਾ ਵੀ ਡਿਕਲੇਅਰ ਕਰਨਾ ਪੈ ਸਕਦਾ?
ਪਰ ਲੱਗਦਾ ਨਹੀਂ ਕਿ ਕਾਂਗਰਸ ਹਾਈ ਕਮਾਂਡ ਅਜਿਹਾ ਕੁਝ ਕਰੇਗੀ। ਕਾਂਗਰਸ ਹਾਈ ਕਮਾਂਡ ਤਾਂ ਕਦੇ ਵੀ ਅਜਿਹੇ ਪੱਤੇ ਨਹੀਂ ਖੋਲਦੀ। ਕਾਂਗਰਸ ਦੀਆਂ ਟਿਕਟਾਂ ਦੀ ਵੰਡ ਉਦੋਂ ਹੁੰਦੀ ਹੈ ਜਦੋਂ ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਦੇ ਦਿੱਤੇ ਹੁੰਦੇ ਆ, ਚਿਹਰੇ ਅਨਾਉਂਸ ਕਰ ਦਿੱਤੇ ਹੁੰਦੇ ਆ, ਤੇ ਕਾਂਗਰਸ ਅਜੇ ਸੋਚ ਰਹੀ ਹੁੰਦੀ ਹੈ ਕਿ ਅਸੀਂ ਆਪਣੇ ਉਮੀਦਵਾਰ ਉਤਾਰਨੇ ਕਿਹੜੇ ਆ। ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਚਰਨਜੀਤ ਚੰਨੀ ਜਾਂ ਹੋਰ ਕਿਹੜੇ ਵਿਅਕਤੀ ਜਿਹੜੇ ਵੱਡੇ ਚਿਹਰਿਆਂ ਦੇ ਵਿੱਚ ਜਿਹੜੇ ਆ ਕਿਹੜੇ ਆ ਸਕਦੇ ਆ, ਰਾਣਾ ਗੁਰਜੀਤ ਉਹ ਵੀ ਸੀਐਮ ਬਣਨ ਲਈ ਉਤਾਵਲੇ ਆ। ਉਹਨਾਂ ਨੇ ਇਹ ਗੱਲ ਕਈ ਕਈ ਵਾਰ ਅਜਿਹੇ ਪਲੇਟਫਾਰਮਾਂ ਤੇ, ਰਾਣਾ ਕੀ ਕਰ ਸਕਦਾ, ਉਹਨਾਂ ਦਾ ਡਾਇਲੌਗ ਹੁੰਦਾ ਰਾਣਾ ਕੀ।
ਸੋ ਸੁਪਨਾ ਤਾਂ ਹੁੰਦਾ ਹੀ ਹੈ ਬੇਦੀ ਸਾਹਿਬ ਹਰ ਵਿਅਕਤੀ ਦਾ ਸੀਐਮ ਬਣਦਾ।
ਹਾਂ, ਰਾਣਾ ਗੁਰਜੀਤ ਇੱਕ ਅਜਿਹਾ ਚਿਹਰਾ। ਫਿਰ ਸੁਖਜਿੰਦਰ ਰੰਧਾਵਾ, ਜਿਨ੍ਹਾਂ ਦਾ ਹੁਣ ਫਿਰ ਜ਼ਿਕਰ ਆ ਗਿਆ ਕਿ ਮੁੱਖ ਮੰਤਰੀ ਲਈ ਇਹਨਾਂ ਦਾ ਨਾਂ ਹਾਈ ਕਮਾਂਡ ਵੱਲੋਂ ਪੇਸ਼ ਕੀਤਾ ਗਿਆ ਸੀ, ਪਰ ਐਜ਼ ਏ ਚਰਨਜੀਤ ਚੰਨੀ ਲੈ ਆਂਦਾ। ਪਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸੂਤਰਾਂ ਦੇ ਹਵਾਲੇ ਨਾਲ ਸਾਡੇ ਕੋਲ ਖਬਰ ਆ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਉਹ ਕਾਂਗਰਸ ਦੇ ਪ੍ਰਧਾਨ ਹੋ ਸਕਦੇ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬੈਕ ਤੇ ਜਾਣਾ ਪੈ ਸਕਦਾ।
ਅਗਰ ਪ੍ਰਤਾਪ ਸਿੰਘ ਬਾਜਵਾ ਹੋ ਸਕਦੇ ਨੇ, ਸੋ ਮੈਨੂੰ ਲੱਗਦਾ ਤੁਹਾਨੂੰ ਲੱਗਦਾ ਵੀ ਇੱਕ ਵੱਡਾ ਚਿਹਰਾ ਨੇ ਪੰਜਾਬ ਦੇ ਵਿੱਚ।
ਨਹੀਂ, ਚਿਹਰਾ ਤਾਂ ਦੇਖੋ ਪ੍ਰਤਾਪ ਸਿੰਘ ਬਾਜਵਾ ਪਹਿਲਾਂ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਜਦੋਂ ਹੈਗੇ ਸੀ ਮੁੱਖ ਮੰਤਰੀ, ਉਦੋਂ ਵੀ ਸੀਐਮ ਦੇ ਦਾਅਵੇਦਾਰੀ ਉਹ ਜਤਾਉਂਦੇ ਰਹੇ ਆ। ਪਰ ਇੱਥੇ ਮੈਂ ਤੁਹਾਨੂੰ ਦੱਸਦਾ ਕਿ ਕਾਂਗਰਸ ਜਿਹੜੇ ਦਾਅ ਖੇਡੇਗੀ, ਜਿਹੜੇ ਚਿਹਰਿਆਂ ਦੇ ਦਾਅ ਖੇਡੇਗੀ, ਵੈਸੇ ਤਾਂ ਇਹ ਕਾਂਗਰਸ ਦਾ ਅੰਦਰੂਨੀ ਮਾਮਲਾ ਪਾਰਟੀ ਦਾ, ਪਰ ਫਿਰ ਵੀ ਚਰਨਜੀਤ ਚੰਨੀ ਤੇ ਦਾਅ ਜ਼ਰੂਰ ਖੇਡੇਗੀ, ਕਿਉਂਕਿ ਚਰਨਜੀਤ ਚੰਨੀ ਦਾ ਕਾਰਜਕਾਲ ਤਿੰਨ ਮਹੀਨਿਆਂ ਦਾ ਸੀ ਜਾਂ ਛੇ ਮਹੀਨਿਆਂ ਦਾ ਸੀ, ਪਰ ਉਸ ਕਾਰਜਕਾਲ ਦੇ ਵਿੱਚ ਚੰਨੀ ਨੇ ਕਾਫੀ ਘੇਰਾਬੰਦੀ ਆਮ ਆਦਮੀ ਪਾਰਟੀ ਦੀ ਜਿਹੜੀ ਸੀ ਉਹ ਕੀਤੀ। ਲੈ ਕੇ ਬੈਠ ਗਿਆ।
ਗਾਂਧੀ ਜੀ ਦਾ ਵੀ ਬਿਆਨ ਅੱਜ ਆਇਆ, ਧਰਮਵੀਰ ਗਾਂਧੀ ਦਾ ਵੀ ਇੱਕ ਬਿਆਨ ਆਇਆ।
ਤਰਨ ਦੀ ਜਿਹੜੇ ਧਰਮਵੀਰ ਗਾਂਧੀ ਨੇ, ਉਹਨਾਂ ਨੇ ਇੱਕ ਚਿੰਤਾ ਜ਼ਰੂਰ ਇਸ ਗੱਲ ਦੀ ਜ਼ਾਹਰ ਕੀਤੀ ਹੈ ਕਿ ਜਿਸ ਤਰ੍ਹਾਂ ਕਾਂਗਰਸ ਨੂੰ ਲੋਕ ਚਾਹੁੰਦੇ ਆ, ਕਾਂਗਰਸ ਨੂੰ ਲੋਕ ਵੋਟ ਕਰਨਾ ਚਾਹੁੰਦੇ ਆ, ਕਾਂਗਰਸ ਨੂੰ ਅੱਗੇ ਲਿਆਉਣਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਧਰਮਵੀਰ ਗਾਂਧੀ ਨੇ ਇਹ ਗੱਲ ਕਹੀ ਹੈ ਕਿ ਜੇ ਕਾਂਗਰਸ ਵਾਕਈ ਚਾਹੁੰਦੀ ਹੈ ਕਿ ਵੀਹ ਸੌ ਸਤਾਈ ਦੀ ਪਟੜੀ ਤੇ ਅਸੀਂ ਚੜ੍ਹੀਏ, ਉਹ ਪਟੜੀ ਤਾਂ ਹੀ ਚੜ੍ਹੀ ਜਾ ਸਕਦੀ ਹੈ ਕਿ ਜੇ ਅੰਦਰੂਨੀ ਲੜਾਈ ਨੂੰ ਅਸੀਂ ਛੱਡੀਏ। ਜੇ ਅਸੀਂ ਪਾਰਟੀ ਦੀਆਂ ਅੰਦਰੂਨੀਆਂ ਗੱਲਾਂ ਨੂੰ ਬਾਹਰ ਲੈ ਕੇ ਆਵਾਂਗੇ, ਮੀਡੀਆ 'ਚ ਲੈ ਕੇ ਆਵਾਂਗੇ ਜਾਂ ਲੀਕ ਕਰਾਂਗੇ, ਤਾਂ ਕਾਂਗਰਸ ਨੂੰ ਉਹਦਾ ਨੁਕਸਾਨ ਹੁੰਦਾ ਤੇ ਕਾਂਗਰਸ ਜਿਹੜੀ ਹੈ ਉਹ ਹੋਰ ਬਿਖਰਦੀ ਦਿਖਾਈ ਦਿੰਦੀ।
ਸੋ ਕਲੇਸ਼ ਬੇਦੀ ਸਾਹਿਬ, ਇਹ ਕਲੇਸ਼ ਖਤਮ ਕਿਵੇਂ ਹੋਵੇਗਾ?
ਕਲੇਸ਼ ਤਾਂ ਇਹ ਤਾਂ ਹੀ ਖਤਮ ਹੋਏਗਾ ਜਦੋਂ ਕਾਂਗਰਸੀ ਜਿਹੜੇ ਵੱਡੇ ਦਿੱਗਜ ਚਿਹਰੇ ਨੇ ਉਹ ਆਪਣਾ ਨਿੱਝ ਛੱਡਣਗੇ, ਕਾਂਗਰਸ ਦੀ ਗੱਲ ਕਰਨਗੇ, ਆਪਣੀ ਗੱਲ ਨਹੀਂ। ਰਾਜਾ ਵੜਿੰਗ ਆਪਣੀ ਗੱਲ ਨਾ ਕਰੇ, ਸੁਖਜਿੰਦਰ ਰੰਧਾਵਾ ਆਪਣੀ ਗੱਲ ਨਾ ਕਰੇ, ਰਾਣਾ ਗੁਰਜੀਤ ਨਾ ਕਰੇ, ਪ੍ਰਤਾਪ ਸਿੰਘ ਬਾਜਵਾ ਨਾ ਕਰੇ, ਚਰਨਜੀਤ ਚੰਨੀ ਨਾ ਕਰੇ, ਨਾ ਹੀ ਕਰੇ ਪ੍ਰਗਟ ਸਿੰਘ। ਕਾਂਗਰਸ ਦੀ ਗੱਲ ਕਰੋ, ਕਿਉਂਕਿ ਪਹਿਲਾਂ ਪਾਰਟੀਆਂ ਦੇ ਵਿੱਚ ਲੋਕ ਪਾਰਟੀਆਂ ਦੇ ਨਾਲ ਜੁੜਦੇ ਸੀ, ਬੰਦੇ ਨਾਲ ਹੀ ਜੁੜਦੇ ਸੀ। ਹੁਣ ਜਦੋਂ ਤੋਂ ਇਹ ਵੱਡੇ ਚਿਹਰੇ ਆ ਗਏ ਤਾਂ ਇਹਨਾਂ ਵੱਡੇ ਚਿਹਰਿਆਂ ਨੇ ਲੋਕਾਂ ਨੂੰ ਆਪਣੇ ਨਾਲ ਜੋੜਨਾ ਸ਼ੁਰੂ ਕੀਤਾ। ਇਹ ਕਾਂਗਰਸ ਨੂੰ ਛੱਡ ਕੇ ਪ੍ਰਤਾਪ ਸਿੰਘ ਬਾਜਵਾ ਦੇ ਹੋ ਗਏ, ਚਰਨਜੀਤ ਚੰਨੀ ਦੇ ਹੋ ਗਏ, ਵੜਿੰਗ ਦੇ ਹੋ ਗਏ। ਇਸੇ ਕਰਕੇ ਅੱਜ ਕਾਂਗਰਸ ਦਾ ਇਹ ਹਾਲ ਹੈ ਕਿ ਕਾਂਗਰਸ ਜਿਹੜੀ ਆ ਬਿਖਰੀ ਨਜ਼ਰ ਆਉਂਦੀ ਹੈ।
ਇਹ ਸਭ ਆਖਰ ਕਾਂਗਰਸ, ਸ਼ੋਰ ਤਾਂ ਪੈ ਚੁੱਕਿਆ ਹੈ ਵੀ ਕਾਂਗਰਸ ਪੰਜਾਬ ਦੇ ਧਰਾਤਲ ਦੇ ਵਿੱਚ ਦੋ ਹਜ਼ਾਰ ਸਤਾਈ ਲਈ ਦਮਖਮ ਭਰਦੀ ਹੈ, ਲੇਕਿਨ ਆਖਰ ਸ਼ੋਰ ਨੂੰ ਰੋਕ ਕੌਣ ਰਿਹਾ?
ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਕਾਂਗਰਸ ਨੂੰ ਰੋਕ ਕੋਈ ਨਹੀਂ ਰਿਹਾ। ਕਾਂਗਰਸ ਨੂੰ ਜੇ ਰੋਕ ਰਿਹਾ ਤਾਂ ਕਾਂਗਰਸੀ ਹੀ ਰੋਕ ਰਿਹਾ। ਕਾਂਗਰਸ ਨੂੰ ਕੌਣ ਰੋਕ ਸਕਦਾ? ਕਾਂਗਰਸ ਇੱਕ ਪਾਰਟੀ ਆ, ਬੰਦੇ ਰੋਕੇ ਜਾ ਸਕਦੇ ਆ, ਪਾਰਟੀ ਨੂੰ ਥੋੜਾ ਰੋਕਿਆ ਜਾ ਸਕਦਾ। ਪਾਰਟੀਆਂ ਦੀ ਇੱਕ ਆਪਣੀ ਵਿਚਾਰਧਾਰਾ, ਪਾਰਟੀਆਂ ਦੀ ਪਾਰਟੀਆਂ ਦੀ ਇੱਕ ਆਪਣੀ ਵਿਚਾਰਧਾਰਾ ਹੁੰਦੀ ਹੈ।
ਮਤਲਬ ਅੜੀ ਹੈ, ਸੀਐਮ ਨੂੰ ਲੈ ਕੇ ਅੜੀ ਹੈ।
ਤੁਸੀਂ ਇੱਥੇ ਸਵਾਲ ਕੀਤਾ ਕਿ ਕਾਂਗਰਸ ਨੂੰ ਰੋਕ ਕੌਣ ਰਿਹਾ? ਕਾਂਗਰਸ ਨੂੰ ਰੋਕ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਦੇ ਨਿਸ਼ਾਨੇ ਤੇ ਕੌਣ ਹੈ? ਕਾਂਗਰਸ, ਅਕਾਲੀ ਦਲ, ਭਾਜਪਾ। ਵੱਡੇ ਫਿਕਰ ਨੇ ਆਮ ਆਦਮੀ ਪਾਰਟੀ ਕੋਲੇ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਚਾਹੁੰਦੇ ਆ, ਕਿਉਂਕਿ ਜਦੋਂ ਸੱਤਾ ਵਿੱਚ ਪਾਰਟੀਆਂ ਹੋਣ ਉਹਨਾਂ ਕੋਲ ਏਜੰਸੀਆਂ ਦੇ ਸੋਰਸ ਹੁੰਦੇ ਆ, ਉਹਨਾਂ ਕੋਲੇ ਪਾਰਟੀ ਇੰਡੀਵਿਜੂਅਲ ਤੌਰ ਤੇ ਅਧਿਕਾਰ ਹੁੰਦੇ ਆ ਕਿ ਉਹ ਅਜਿਹੇ ਸਰਵੇਖਣ ਕਰਾਉਣ, ਲੋਕਾਂ ਦੇ ਵਿੱਚ ਅਜਿਹੀ ਗੱਲ ਦਾ ਪਤਾ ਲਾਉਣ ਕਿ ਲੋਕ ਕੀ ਚਾਹੁੰਦੇ ਆ, ਕਿਹੜੀ ਸਰਕਾਰ ਨੂੰ ਚਾਹੁੰਦੇ ਆ, ਕਿਹੜੀ ਪਾਰਟੀ ਆਉਣੀ ਚਾਹੀਦੀ ਹੈ, ਕਿਹੜੀ ਨਹੀਂ ਆਉਣੀ ਚਾਹੀਦੀ। ਭਗਵੰਤ ਮਾਨ ਦੇ ਕੋਲੇ ਅਜਿਹੀ ਖਬਰ ਜ਼ਰੂਰ ਮਿਲੀ ਹੈਗੀ ਆ ਕਿ ਕਾਂਗਰਸ ਆ ਸਕਦੀ ਹੈ, ਕਾਂਗਰਸ ਕੋਲੇ ਓਪਰਚੁਨਿਟੀ ਹੈ, ਪਰ ਕਾਂਗਰਸ ਨੂੰ ਕਾਂਗਰਸ ਦੇ ਹੀ ਲੋਕ ਜਿਹੜੇ ਆ ਉਹ ਰੋਕਦੇ ਨਜ਼ਰ ਆ ਰਹੇ ਆ।
ਸੋ ਇਹ ਸਨ ਕੰਵਰ ਬੇਦੀ, ਜਿਨ੍ਹਾਂ ਨੇ ਦੱਸਿਆ ਵੀ ਅੱਜ ਜਿਹੜੀ ਬੈਠਕ ਹੋਣ ਜਾ ਰਹੀ ਹੈ ਉਸ ਇੱਕ ਚਰਚਾ ਕੀਤੀ ਹੈ ਤੇ ਚਰਚਾ ਦੇ ਵਿੱਚ ਇੱਕ ਦੂਰ ਅੰਦੇਸ਼ੀ ਇੱਕ ਪਕੜ ਹੈ ਕੰਵਰ ਬੇਦੀ ਦੀ ਰਾਜਨੀਤੀ ਵਿੱਚ ਵੀ ਕਾਂਗਰਸ ਕਿਸ ਦਿਸ਼ਾ ਵਿੱਚ ਜਾਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪੰਜਾਬ ਦੇ ਧਰਾਤਲ ਤੇ ਆਪਣੀ ਵਿਉਂਤਬੰਦੀ ਕਿੱਦਾਂ ਦੀ ਲੈ ਕੇ ਆਵੇਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।